ਪਾਕਿਸਤਾਨੀ ਫੌਜ ਵੱਲੋਂ ਰਾਜੌਰੀ ਜ਼ਿਲ੍ਹੇ ਦੇ ਨੌਸ਼ਹਿਰਾ ਸੈਕਟਰ ਦੇ ਭਵਾਨੀ ਝਾਂਗਰ ਖੇਤਰ 'ਚ ਕੀਤੀ ਗੋਲਾਬਾਰੀ 'ਚ ਮੋਗਾ ਦਾ ਜਵਾਨ ਜਸਪ੍ਰੀਤ ਸਿੰਘ ਸ਼ਹੀਦ ਹੋ ਗਿਆ। ਜੱਸੀ ਮੋਗਾ ਦੇ ਪਿੰਡ ਤਲਵੰਡੀ ਮੱਲੀਆਂ ਦਾ ਰਹਿਣ ਵਾਲਾ ਸੀ। ਜੱਸੀ ਦੀ ਮੌਤ ਦੀ ਖਬਰ ਸੁਣਦਿਆਂ ਹੀ ਪਰਿਵਾਰ ਦੇ ਨਾਲ-ਨਾਲ ਪੂਰੇ ਪਿੰਡ 'ਚ ਸੋਗ ਦੀ ਲਹਿਰ ਫੈਲ ਗਈ। ਗਰੀਬ ਮਾਪਿਆਂ ਦਾ ਸਹਾਰਾ ਜੱਸੀ ਅਜੇ 4 ਕੁ ਸਾਲ ਪਹਿਲਾਂ ਹੀ ਭਾਰਤੀ ਫੌਜ 'ਚ ਭਰਤੀ ਹੋ ਕੇ ਪੂਰੇ ਪਰਿਵਾਰ ਦੇ ਪਾਲਣ ਪੋਸ਼ਣ ਦਾ ਸਹਾਰਾ ਬਣਿਆ ਸੀ। ਦੇਸ਼ ਦੇ ਲਈ ਸ਼ਹੀਦ ਹੋਏ ਲਾਡਲੇ ਪੁੱਤ ਦੀ ਸ਼ਹਾਦਤ ਤੇ ਮਾਪਿਆਂ ਨੂੰ ਮਾਣ ਹੈ। ਸ਼ਹੀਦ ਦਾ ਪਿਤਾ ਆਪਣੇ ਦੂਸਰੇ ਪੁੱਤ ਨੂੰ ਵੀ ਦੇਸ਼ ਦੇ ਲੇਖੇ ਲਾਉਣਾ ਚਾਹੁੰਦਾ ਹੈ।
ਉਹਦਾ 4 ਵਜੇ ਪਤਾ ਲੱਗਾ ਜੀ, ਮੈਂ ਕੰਮ ਤੇ ਗਿਆ ਸੀਗਾ ਜੀ।
कहाँ, क्या नाम था आपके बेटे का?
ਉਹਦਾ ਨਾਮ ਜਸਪ੍ਰੀਤ ਸੀਗਾ ਜੀ।
कहाँ पे पोस्टेड था?
ਤੇ ਉੱਧਰ ਸੀਗਾ ਇਹ ਕਠੂਆ ਜੀ।
कठुआ में।
ਹਾਂਜੀ।
तो कैसे शहीद हुआ, आपको पता चला? कैसे पता चला?
ਨਹੀਂ ਪਤਾ ਨਹੀਂ ਜੀ, ਉਹ ਤਾਂ ਫੋਨ ਆਇਆ ਸਾਨੂੰ।
किसका,
क्या बताया आपको फ़ोन पर उन्होंने?
ਉਹ ਕਹਿੰਦਾ ਗੋਲੀ ਲੱਗ ਗਈ ਉਸਕੇ ਮੈਂ।
किसने बताया आपको?
उसके साहब ने बताया जी। सरकार से ही मैं मांग हैगी है, मेरी नौकरी मिलनी चाहिए मेरे मुंडे को।
दूसरे बेटे को भेजोगे फौज में?
हाँ जी, भेजेगा।
ਇਹ ਨੌਸ਼ਹਿਰਾ ਸੈਕਟਰ ਦੇ ਵਿੱਚ ਪੋਸਟਡ ਸੀਗਾ। ਅੱਜ ਤਕਰੀਬਨ 1:30 ਵਜੇ ਦੀ ਗੱਲ ਹੈ। ਪਾਕਿਸਤਾਨੀ ਸ਼ੈਲਿੰਗ ਦੇ ਵਿੱਚ ਇਸ ਦੇ ਨਾਲ ਦੋ ਤਿੰਨ ਜਵਾਨ ਹੋਰ ਵੀ ਜਿਹੜੇ ਉਹ ਜ਼ਖਮੀ ਹੋਏ। ਇਹ ਜਵਾਨ ਸ਼ਹੀਦ ਹੋ ਗਿਆ, ਤਲਵੰਡੀ ਮੱਲੀਆਂ ਦਾ ਹੈ, ਰਹਿਣ ਵਾਲਾ ਸੀਗਾ ਤੇ ਇਹਦੀ ਉਮਰ ਤਕਰੀਬਨ 24 ਕੁ ਸਾਲ ਦੀ ਹੈਗੀ ਹੈ। 4 ਕੁ ਸਾਲ ਤੋਂ ਇਹ ਭਰਤੀ ਹੋਇਆ ਸੀਗਾ। ਅੱਜ ਇਹਦੇ ਬਾਰੇ ਇਨਫੋਰਮੇਸ਼ਨ ਸਾਨੂੰ ਤਕਰੀਬਨ 9 ਕੁ ਵਜੇ ਮਿਲੀ ਹੈ। ਮੈਂ ਹੁਣ ਇਹਨਾਂ ਦੇ ਪਰਿਵਾਰ ਘਰੇ ਆਇਆ ਸੀਗਾ, ਇਹਨਾਂ ਦੇ ਪਰਿਵਾਰ ਦੇ ਨਾਲ ਆਪਣੇ ਦੁੱਖ ਸਾਂਝਾ ਕੀਤਾ। ਬਹੁਤ ਮਾੜੀ ਘਟਨਾ ਹੋਈ ਹੈ।
ਸ਼ਹੀਦ ਜਸਪ੍ਰੀਤ ਸਿੰਘ ਜੱਸੀ ਆਪਣੇ ਪਿੱਛੇ ਗਰੀਬ ਮਾਂ-ਬਾਪ, ਦੋ ਭੈਣਾਂ ਤੇ ਦੋ ਭਰਾ ਛੱਡ ਗਿਆ ਹੈ। ਸ਼ਹੀਦ ਦੀ ਮ੍ਰਿਤਕ ਦੇਹ ਪਿੰਡ ਪਹੁੰਚਣ ਤੇ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਸੰਸਕਾਰ ਕੀਤਾ ਜਾਵੇਗਾ। ਮੋਗਾ ਤੋਂ ਵਿਪਨ ਓਂਕਾਰਾ, Jagbani ਟੀਵੀ।